Thank <laughs> you. 우리 <목소리나> ਇਹ ਜੋ ਅੱਜ ਸਾਡੇ ਵੀਰ ਅਮਨਦੀਪ ਸਿੰਘ ਲਵਲੀ ਵੱਲੋਂ ਨਸ਼ਾ ਨਸ਼ਿਆਂ ਦੇ ਖਿਲਾਫ ਜੋ ਮੂਹਮ ਇਨਾਂ ਨੇ ਸਟਾਰਟ ਕੀਤੀ ਆ ਉਹਦੇ ਰਿਗਾਰਡਿੰਗ ਰੈਲੀ ਕੀਤੀ ਗਈ ਆ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਤੇ ਆਪਣੀ ਸਿਹਤ ਵੱਲ ਧਿਆਨ ਦੇਣਾ ਇਹ ਸਾਡਾ ਮੁੱਖ ਜਿਸ ਰੈਲੀ ਦਾ ਰੋਣ ਨੌਜਵਾਨੀ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹਾਂ ਨੌਜਵਾਨ ਪੀੜ੍ਹੀ ਨੂੰ ਇਹੀ ਕਹਾਂਗੇ ਵੀ ਆਪਣਾ ਜਿਹੜਾ ਹੈਗਾ ਬੜਾ ਮਾੜਾ ਸਮਾਜ ਜਿਹੜਾ ਚੱਲ ਰਿਹਾ ਹੈ ਬੜੇ ਕਿਉਂਕਿ ਜਿਹੜੀ ਜਵਾਨੀ ਹੈ ਉਸ ਟਾਈਮ ਜੋ ਬੰਦਾ ਸਹੀ ਤਰੀਕੇ ਨਾਲ ਗਾਈਡ ਹੋਵੇ ਤਾਂ ਸਭ ਤੋਂ ਵੱਡੀ ਗੱਲ ਦੇਖੋ ਨਸ਼ਾ ਜੋ ਬੰਦਾ ਮੇਰੇ ਹਿਸਾਬ ਨਾਲ ਜੋ ਬੰਦਾ ਅੱਜ ਦੇ ਟਾਈਮ ਦੇ ਇਸ ਦੌਰ ਦੇ ਵਿੱਚ ਲੰਘ ਜੇ ਉਹਦੇ ਵਰਗਾ ਕੋਈ ਬੰਦਾ ਕਾਮਯਾਬ ਨਹੀਂ ਹੋ ਸਕਦਾ ਕਿਉਂਕਿ ਨਸ਼ਾ ਜੋ ਇੱਕ ਵਾਰ ਕਿਸੇ ਦੇ ਘਰੇ ਚ ਪੜ ਗਿਆ ਉਹ ਫਿਰ ਤੁਸੀਂ ਐਂ ਦੇਖ ਲਓ ਵੀ ਸਾਰਾ ਕੁਝ ਲੁਟਾ ਕੇ ਇਹ ਬੰਦਾ ਫਿਰ ਬਾਹਰ ਕਿੰਨੇ ਆਪਾਂ ਦੇਖਦੇ ਆਂ ਘਰਾਂ ਦੇ ਵਿੱਚ YouTube ਤੇ ਸਾਡੇ ਕੋਲ ਤੀ ਕਿੰਨੇ ਆ ਸਟੋਰੀਆਂ ਆਉਂਦੀਆਂ ਨੇ ਵੀ ਸਾਡੇ ਨਸ਼ੇ ਨੇ ਸਾਡਾ ਇਵਨ ਕਿ ਵਧੀਆ ਘਰਾਂ ਦੇ ਬੱਚੇ ਇਸ ਨਸ਼ੇ ਦੇ ਵਿੱਚ ਜਿਆਦਾ ਜਾ ਰਹੇ ਨੇ ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਵੀ ਜਿਹੜਾ ਜਿਹੜਾ ਨਸ਼ਾ ਜਿਵੇਂ ਉਹ ਐਮਬੀ ਨਹੀਂ ਹੁੰਦਾ ਐਮਬੀ ਗਰੁੱਪ ਹੁੰਦਾ ਵੀ ਉਹ ਇੱਕ ਇੱਕ ਜਣਾ ਦੂਸਰੇ ਨੂੰ ਨਸ਼ਾ ਲਗਾਉਂਦਾ ਵੀ ਮੈਂ ਆਪਣਾ ਜਿਹੜਾ ਹੈਗਾ ਮੈਂ ਨਸ਼ਾ ਇਸ ਬੰਦੇ ਦੇ ਵਿੱਚੋਂ ਕੱਢਣਾ ਤਾਂ ਉਹ ਉਹ ਇਸੇ ਕਰਕੇ ਨਸ਼ੇ ਦਾ ਵਤਨ ਦਾ ਕਾਰਨ ਆ ਸਭ ਨੂੰ ਵੱਡਾ ਗੱਲ ਵੀ ਜਿਹੜਾ ਸਿਰਫ ਇਹ ਵੀ ਮੈਂ ਆਪਣਾ ਨਸ਼ਾ ਇਸ ਮੇਰੇ ਪੀਰ ਦੇ ਵਿੱਚੋਂ ਕੱਢਣਾ ਜਾ ਇਹਨੇ ਅੱਗੇ ਤੋਂ ਕੱਢਣਾ ਤਾਂ ਇਹ ਜਿਹੜਾ ਘੁਣਾ ਲੱਗ ਰਿਹਾ ਇਹ ਸਭ ਤੋਂ ਵੱਡੀ ਸਾਡੀ ਗੱਲ ਹੈ ਵੀ ਕਿਉਂਕਿ ਸਰਕਾਰਾਂ ਨੂੰ ਵੀ ਚਾਹੀਦਾ ਵੀ ਇਹਨੂੰ ਵੱਧ ਤੋਂ ਵੱਧ ਇਸ ਚੀਜ਼ ਵੱਲ ਧਿਆਨ ਦੇਣ ਤਾਂ ਕਿ ਜਿਹੜੀ ਨੌਜਵਾਨੀ ਹੈ ਸਾਡੀ ਉਹ ਵੀ ਸਾਡੇ ਦੇਸ਼ ਦਾ ਭਵਿੱਖ ਹੈ ਜੇ ਆਪਾਂ ਭਵਿੱਖ ਨਹੀਂ ਬਚਾਵਾਂਗੇ ਤਾਂ ਸਾਡਾ ਪੰਜਾਬ ਖਤਮ ਹੋ ਜਾਊਗਾ ਸਰਕਾਰਾਂ ਬਹੁਤ ਲਿਆ ਜਾ ਰਹੀਆਂ ਨੇ ਪਰ ਨਸ਼ਾ ਜਿਹੜਾ ਵਧ ਰਿਹਾ ਹੈ ਘਟ ਨਹੀਂ ਰਿਹਾ ਕਿਵੇਂ ਹਾਂਜੀ ਹਾਂ ਬਿਲਕੁਲ ਦੇਖੋ ਇਹ ਚੀਜ਼ਾਂ ਕੰਟਰੋਲ ਤੁਸੀਂ ਸ਼ਕਤੀ ਨਾਲ ਹੀ ਕਰ ਸਕਦੇ ਹੋ। ਮੈਂ ਇਹ ਕੰਮ ਕਰ ਤੱਕ ਆਪਣਾ ਸਰਕਾਰ ਨੂੰ ਆਪਾਂ ਵੱਧ ਤੋਂ ਵੱਧ ਸਹਿਯੋਗ ਦਈਏ। ਪਿੰਡਾਂ ਦੇ ਵਿੱਚ ਲੋਕ ਬਹੁਤ ਸੁਚੇਤ ਹੋ ਰਹੇ ਨੇ। ਆਪਾਂ ਦੇਖਿਆ ਵੀ ਕਿੰਨੇ ਪਿੰਡਾਂ ਦੇ ਵਿੱਚ ਠਿਕਰੀ ਪਹਿਰੇ ਲੱਗਦੇ ਆ। ਤਾਂ ਫਿਰ ਵੀ ਲੋਕ ਬਹੁਤ ਜ਼ਿਆਦਾ ਉប្រਾਲਾ ਕਰ ਰਹੇ ਨੇ ਬਟ ਫਿਰ ਵੀ ਜਿਹਨੇ ਵੇਚਣਾ ਉਹ ਵੇਚੇ ਜਾਂਦਾ ਤਾਂ ਇਹ ਚੀਜ਼ਾਂ ਨੂੰ ਮੈਂ ਤਾਂ ਕਹਿੰਦਾ ਵੀ ਵੱਧ ਤੋਂ ਵੱਧ ਸ਼ਕਤੀ ਕੀਤੀ ਜਾਵੇ। ਇਹਦੀ ਇੱਕ ਟਾਸਕ ਫੋਰਸ ਹੀ ਅੱਡ ਹੋਵੇ। ਇਸ ਚੀਜ਼ ਦੀ ਵੀ ਆ ਜਿਹੜਾ ਨਸ਼ਾ ਇਹ ਸਭ ਤੋਂ ਵੱਡੀ ਗੱਲ ਆ ਸਾਡਾ ਸਾਡਾ ਪੰਜਾਬ ਜਿਹੜਾ ਲੱਗਿਆ ਹੋਇਆ ਪਾਕਿਸਤਾਨ ਦੇ ਨਾਲ ਲੱਗਿਆ ਹੋਇਆ ਉਧਰੋਂ ਵੀ ਸਾਨੂੰ ਬਹੁਤ ਜ਼ਿਆਦਾ ਨਸ਼ਾ ਆਉਂਦਾ ਆ ਇਹ ਕੋਈ ਸਭ ਤੋਂ ਵੱਡੀ ਗੱਲ ਹੈ ਸਿੰਥੈਟਿਕ ਲੈਬ ਜਿਹੜੀਆਂ ਚੱਲ ਪਈਆਂ ਉਹ ਇੱਕ ਫਾਰਮੂਲੇ ਦੇ ਤਰੀਕੇ ਨਾਲ ਉਹ ਨਸ਼ੇ ਤਿਆਰ ਕਰਦੇ ਨੇ ਉਹ ਤੁਸੀਂ ਕੰਟਰੋਲ ਨਹੀਂ ਕਰ ਸਕਦੇ ਇੱਕ ਬੰਦਾ ਫਾਰਮੂਲਾ ਲਿਆਇਆ ਇਹਨੂੰ ਮਿਲਾਓ ਇੱਧਰ ਮਿਲਾਓ ਨਸ਼ਾ ਬਣ ਗਿਆ ਤਰ੍ਹਾਂ ਤਰ੍ਹਾਂ ਦੇ ਫਾਰਮੂਲੇ ਆ ਕੇ ਮਿਕਸ ਹੋ ਕੇ ਚੀਜ਼ਾਂ ਲੱਗਦੀਆਂ ਨੇ ਉਹ ਚੀਜ਼ਾਂ ਬਹੁਤ ਵੱਡੀਆਂ ਇਹ ਸਰਕਾਰ ਲਈ ਚਿੰਤਾ ਦੀਆਂ ਵਿਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਪੰਜਾਬ 'ਚ ਲਗਾਤਾਰ ਜੋ ਨਸ਼ੇ ਦੀ ਦਲਦਲ ਦੇ ਵਿੱਚ ਨੌਜਵਾਨੀ ਡੁੱਬਦੀ ਜਾ ਰਹੀ ਹੈ ਉਹਨੂੰ ਸੁਚੇਤ ਕਰਨ ਵਾਸਤੇ ਪ੍ਰਸ਼ਾਸਨ ਨੂੰ ਸੁਚੇਤ ਕਰਨ ਵਾਸਤੇ ਇਹ ਪੰਜਾਬ ਨੂੰ ਬਚਾ ਲਓ ਜੇਕਰ ਬਚਦਾ ਕਿਉਂਕਿ ਨੌਜਵਾਨ ਲਗਾਤਾਰ ਸਿੰਥੈਟਿਕ ਨਸ਼ੇ ਦੇ ਪਿੱਛੇ ਲੱਗੇ ਜੋ ਚਿੱਟੇ ਦਾ ਨਸ਼ਾ ਬਹੁਤ ਭੈੜਾ ਹੈ ਜਿੱਤੇ ਘਰ ਖਰਾਬ ਕਰਦਾ ਨੌਜਵਾਨੀ ਖਰਾਬ ਕਰਦਾ ਉੱਥੇ ਪੰਜਾਬ ਨੂੰ ਰੰਗਲਾ ਪੰਜਾਬ ਹੋਣ ਤੋਂ ਵੀ ਖਤਮ ਕਰ ਰਿਹਾ ਸੋ ਮੇਰੀ ਪ੍ਰਸ਼ਾਸਨ ਨੂੰ ਵੀ ਨੌਜਵਾਨਾਂ ਨੂੰ ਵੀ ਬੇਨਤੀ ਹੈ ਦੋਵੇਂ ਹੱਥ ਜੋੜ ਕੇ ਇਹ ਮਾੜੀ ਪ੍ਰੈਅ ਦਾ ਅਖਾੜਾ ਛੱਡੋ ਔਰ ਜਿੰਨੀਆਂ ਵੀ ਸੰਸਥਾਵਾਂ ਅੱਜ ਸਮਾਜ ਸੇਵੀ ਸੰਸਥਾਵਾਂ ਸ਼ਹੀਰ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਦਾ ਇਸ ਕਾਰਜ ਵਿੱਚ ਸਹਿਯੋਗ ਦੇਣ ਵਾਸਤੇ ਆਈਆਂ ਨੇ ਸੰਵਾਦ ਗਰੁੱਪ ਜਾਂ ਹੋਰ ਵੱਖ-ਵੱਖ ਵਪਾਰਕ ادارے ਐਸੋਸੀਏਸ਼ਨਾਂ ਜਿੰਨੇ ਵੀ ਪਾਰਕਾਂ 'ਚ ਸਵੇਰੇ ਸੈਰ ਕਰਨ ਵਾਸਤੇ ਨੌਜਵਾਨ ਪਹੁੰਚਦੇ ਨੇ ਜਿੰਨੇ ਵੀ ਪਹੁੰਚੇ ਨੇ ਕੁੜੀਆਂ ਮੁੰਡੇ ਖਾਸ ਕਰਕੇ ਬਜ਼ੁਰਗ ਬਜ਼ੁਰਗ ਵੀ ਬਹੁਤ ਵੱਡੀ ਗਿਣਤੀ ਸਾਈਕਲ ਲੈ ਕੇ ਪਹੁੰਚਦੇ ਨੇ ਸਭ ਦਾ ਕੋਟਾਨ ਕੋਟ ਧੰਨਵਾਦ ਮੈਂ ਇੱਕ ਵਾਰੀ ਫੇਰ ਅਪੀਲ ਕਰਦਾ ਪ੍ਰਸ਼ਾਸਨ ਨੂੰ ਸਮੁੱਚੇ ਸਮਾਜ ਨੂੰ ਜੇਕਰ ਕਿਤੇ ਵੀ ਤੁਹਾਨੂੰ ਨਸ਼ਾ ਵਿਕਦਾ ਦਿਖਦਾ ਹੈ ਆਪਦੇ ਸਬੰਧੀ ਪੁਲਿਸ ਨੂੰ ਜਾਣਕਾਰੀ ਦਿਓ ਅੱਜ ਕੱਲ ਸੋਸ਼ਲ ਮੀਡੀਆ ਆਪਣੇ ਵੱਲੋਂ ਪੂਰੀ ਵਾਹ ਲਾਓ ਵੀ ਇਹ ਮਾੜੀ ਕੁਰਾਇ ਤੇ ਜੀ ਪੰਜਾਬ ਚੋਂ ਖਤਮ ਹੋ ਸਕੇ ਸਾਡੇ ਗੁਰਪ੍ਰੀਤ ਸਿੰਘ ਜੀ ਦਾ ਪ੍ਰੀਤ ਗਰੁੱਪ ਤੋਂ ਬਹੁਤ ਬਹੁਤ ਧੰਨਵਾਦ ਹੌਸਲਾ ਵਧਾਈ ਲਈ ਆਏ ਨੇ ਵਿਸ਼ੇਸ਼ ਤੌਰ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਸਾਡੇ ਸ਼ਹੀਦ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਦੇ ਇੱਕ ਸੱਦੇ ਦੇ ਉੱਤੇ ਨਸ਼ਾ ਦੇ ਖਿਲਾਫ ਇੱਥੇ ਇਕੱਠੇ ਹੋਏ ਨੇ ਔਰ ਇਹ ਨੌਜਵਾਨਾਂ ਨੂੰ ਅਪੀਲ ਕਰਦੇ ਆਂ ਵੀ ਨਸ਼ੇ ਸਾਰੇ ਛੱਡੋ ਇਹ ਕੋੜ ਵੱਡੋ ਤੇ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਈਏ ਔਰ ਸਮਾਜ ਨੂੰ ਬੇਨਤੀ ਹੈ ਵੀ ਆਪਾਂ ਸਰਕਾਰਾਂ ਦੇ ਭਰੋਸੇ ਨਾ ਰਹੀਏ ਸਰਕਾਰਾਂ ਤੋਂ ਇਹ ਕੰਮ ਨਹੀਂ ਹੋਣਾ ਜੋ ਤੱਕ ਸਮਾਜ ਆਪਣਾ ਪੂਰਾ ਜੋਰ ਨਹੀਂ ਲਾਉਂਦਾ ਉਦੋਂ ਤੱਕ ਇਹ ਜਿਹੜੇ ਸਮਾਜ ਦੇ ਵਿੱਚੋਂ ਨਸ਼ੇ ਦੂਰ ਨਹੀਂ ਹੋ ਸਕਦੇ ਸਰਕਾਰ ਦੇ ਉੱਤੇ ਇਹ ਉਮੀਦ ਨਾ ਰੱਖੀਏ ਆਪਾਂ ਆਪ ਖੁਦ ਇਹ ਕੋਸ਼ਿਸ਼ ਕਰੀਏ ਵੀ ਆਪਾਂ ਸਾਰੇ ਪੰਜਾਬ ਦੇ ਵਿੱਚੋਂ ਨਸ਼ੇ ਬੰਦ ਕਰ ਦੇਣੇ ਤਾਂ ਹੀ ਆਪਣਾ ਦੇਸ਼ ਮਜ਼ਬੂਤ ਹੋਊਗਾ ਜੇ ਪੰਜਾਬ ਮਜ਼ਬੂਤ ਹੋਊਗਾ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਸਮੇਂ-ਸਮੇਂ ਤੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ ਪਹਿਲਾਂ ਤਾਂ ਸੁਸਾਇਟੀ ਦਾ ਬਹੁਤ ਵੱਡਾ ਧੰਨਵਾਦ ਆ ਦੇਖੋ ਜਿਹੜਾ ਇਹ ਨਸ਼ੇ ਦੇ ਖਿਲਾਫ ਇੱਕ ਅਜੇ ਰੈਲੀ ਗੱਡੀਆਂ ਸਾਈਕਲ ਰੈਲੀ ਜਿਹਦੇ ਤੇ ਸਾਰਿਆਂ ਨੇ ਬੜੇ ਜੋਰ-ਸ਼ੋਰ ਨਾਲ ਹਿੱਸਾ ਲਿਆ ਭਾਗ ਲਿਆ ਉਹਨਾਂ ਦਾ ਬੜਾ ਧੰਨਵਾਦ ਆ ਨਸ਼ਾ ਇਹ ਜਿਹੜਾ ਹੈਗਾ ਨਾ ਇਹ ਸੋਡੈਟਿਕ ਨਸ਼ਾ ਹੈ ਇਹ ਬੰਦ ਹੋਣਾ ਚਾਹੀਦਾ ਤਾਂ ਜੋ ਨੌਜਵਾਨ ਪੀੜੀ ਨੂੰ ਅਸੀਂ ਬਚਾ ਸਕੀਏ ਨੌਜਵਾਨ ਪੀੜੀ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਤੁਸੀਂ ਜਾਂ ਤਾਂ ਸਵੇਰੇ ਕਾਲਜ ਗਰਾਊਂਡ ਜਾਣ ਦਾ ਨਸ਼ਾ ਲਾ ਲਓ ਆਪਦੇ ਘਰ ਦੇ ਨੇੜੇ ਕੋਈ ਪਾਰਕ ਆ ਉੱਥੇ ਜਾਣ ਦਾ ਨਸ਼ਾ ਲਾ ਲਓ ਜਿਮ ਜਾਣ ਦਾ ਨਸ਼ਾ ਲਾ ਲਓ ਤੁਸੀਂ ਹੋਰ ਕੋਈ ਵਧੀਆ ਫਲ ਫਰੂਟ ਖਾਣ ਦਾ ਨਸ਼ਾ ਲਾ ਲਓ ਦੋਸਤੋ ਜਿਹੜਾ ਇਹ ਭੜੇ ਨਸ਼ੇ ਨੇ ਨਸ਼ੇ ਨਹੀਂ ਹੈਗੇ ਸਭ ਤੋਂ ਵੱਡੀ ਗੱਲ ਤੇ ਇਹ ਆ ਇੱਕ ਸਿੰਥੈਟਿਕ ਰੂਪ ਦੇ ਵਿੱਚ ਕੈਮੀਕਲ ਨੇ ਜਿਹੜੇ ਤੁਹਾਡੇ ਇੱਕ ਦਿਮਾਗ ਨੂੰ ਸੰਤੁਸ਼ਟ ਕਰਦੇ ਨੇ ਵੀ ਤੁਸੀਂ ਨਸ਼ਾ ਕਰ ਲਿਆ ਪ੍ਰੋਪਰ ਟਾਈਮ ਦੇ ਉੱਤੇ ਇਹ ਛੱਡਣਾ ਵੀ ਕੋਈ ਵੱਡੀ ਗੱਲ ਨਹੀਂ ਮੈਂ ਸਿਰਫ ਇਹਦਾ ਇੱਕ ਤੁਹਾਨੂੰ ਫਾਰਮੂਲਾ ਦੱਸਦਾ ਦੋ ਦਿਨਾਂ ਚ ਤੁਸੀਂ ਨਸ਼ਾ ਛੱਡ ਦੋਗੇ ਤੁਸੀਂ ਉਹ ਟਾਈਮ ਨੂੰ ਖੰਜਾ ਦਿਓ ਜਿਹੜੇ ਟਾਈਮ ਤੇ ਤੁਸੀਂ ਨਸ਼ਾ ਕਰਦੇ ਹੋ ਜਿਵੇਂ ਸਾਨੂੰ ਸਵੇਰੇ ਕਾਲਜ ਗਰਾਊਂਡ ਜਾਂਦਾ ਨਸ਼ਾ ਤਾਂ ਸਾਡੀ ਆਟੋਮੈਟਿਕ 5 ਵਜੇ ਅੱਖ ਖੁੱਲ੍ਹ ਜਾਂਦੀ ਹੈ ਜਿਹੜਾ ਬੰਦਾ ਕੋਈ ਹੋਰ ਵੀ ਨਸ਼ਾ ਕਰਦਾ ਇਨੇ 10 ਵਜੇ ਕਰਨਾ 12 ਵਜੇ ਕਰਨਾ ਐਕੂਰੇਟ ਟਾਈਮ ਤੇ ਨਸ਼ਾ ਕਰਦਾ ਉਹਨੂੰ ਉਹ ਟਾਈਮ ਖਿਜਾ ਦੇਣਾ ਚਾਹੀਦਾ ਚਾਹੇ ਫਿਲਮ ਦੇਖਣ ਲੱਗ ਜੇ ਚਾਹੇ ਸੈਰ ਕਰਨ ਲੱਗ ਜੇ ਟਾਈਮ ਖਿਜਾ ਦਿਓ ਦੋ ਦਿਨਾਂ ਦੇ ਵਿੱਚ ਵਿੱਚ ਨਸ਼ਾ ਬੰਦਾ ਛੱਡ ਦੂਗਾ ਅਸੀਂ ਜਨਾਬਾ ਕਮਿਸ਼ਨ ਐਸੋਸੀਏਸ਼ਨ ਵੱਲੋਂ ਇੱਥੇ ਇਕੱਠੇ ਹੋਏ ਆ ਜੋ ਵੀ ਬਾਬਾ ਦੀਪ ਸਿੰਘ ਸੁਸਾਇਟੀ ਵੱਲੋਂ ਹੁਕਮ ਲੱਗਿਆ ਸੀਗਾ ਕਿ ਨਸ਼ਿਆਂ ਦੇ ਖਿਲਾਫ ਇਹ ਰੈਲੀ ਨਿਕਲ ਰਹੀ ਆ ਅਸੀਂ ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਸਾਡੇ 30 ਮੈਂਬਰਾਂ ਦੇ ਕਰੀਬ ਇੱਥੇ ਪਹੁੰਚੇ ਨੇ ਔਰ ਅਸੀਂ ਇਸ ਨਸ਼ੇ ਦੇ ਖਿਲਾਫ ਸ਼ੁਰੂ ਤੋਂ ਹੀ ਆ ਕਿਉਂਕਿ ਸਾਡੇ ਜਿਹੜੇ ਜੀਐਲਏ ਨੇ ਜਸਵੀਰ ਸਿੰਘ ਜੀ ਉਹ ਹਮੇਸ਼ਾ ਹੀ ਸਾਨੂੰ ਇਹ ਚੀਜ਼ ਤੇ ਪ੍ਰੇਰਿਤ ਕਰਦੇ ਰਹਿੰਦੇ ਨੇ ਵੀ ਅਗਰ ਨਸ਼ੇ ਤੋਂ ਦੂਰ ਰਹਿਣਾ ਕੈਮਿਸਟਾ ਨੂੰ ਮੈਸੇਜ ਦਿੰਦੇ ਰਹਿੰਦੇ ਨੇ ਔਰ ਅਸੀਂ ਵੀ ਆਮ ਜਿਹੜੇ ਲੋਕਾਂ ਨੂੰ ਮੈਸੇਜ ਦਿੰਨੇ ਆ ਵੀ ਜਿਹੜਾ ਨਸ਼ਾ ਹੈ ਇਹ ਕੋੜ ਹੈ ਜ਼ਿੰਦਗੀ ਦਾ ਔਰ ਜ਼ਿੰਦਗੀ ਇਹ ਇੱਕ ਵਾਰ ਮਿਲੀ ਹੈ ਬਾਰ ਬਾਰ ਨਹੀਂ ਮਿਲਦੀ ਹੈਗੀ ਇਸ ਕਰਕੇ ਇਹ ਨਸ਼ੇ ਤੋਂ ਦੂਰ ਰਹਿ ਜਾਵੇ ਕਿਉਂਕਿ ਇਹ ਆਉਣ ਵਾਲੀਆਂ ਨਸਲਾਂ ਨੂੰ ਖਤਮ ਕਰ ਦਿੰਦੀ ਹੈ ਨਸ਼ਾ ਜਿਹੜਾ ਸਾਰੀਆਂ ਨਸਲਾਂ ਨੂੰ ਲੋਕਾਂ ਦੇ ਘਰਾਂ ਨੂੰ ਲੋਕਾਂ ਦੇ ਪਰਿਵਾਰਾਂ ਨੂੰ ਖਤਮ ਕਰ ਦਿੰਦਾ ਹੈ ਇਸ ਕਰਕੇ ਸਭ ਨੂੰ ਬੇਨਤੀ ਕਰਦੇ ਆਂ ਵੀ ਨਸ਼ਾ ਛੱਡੋ ਕੋੜ ਵੱਢੋ ਇਸ ਕਰਕੇ ਸਾਡੇ ਡਿਪਾਰਟਮੈਂਟ ਦੇ ਹੁਕਮ ਦੇ ਮੁਤਾਬਕ ਜਾਂ ਸਹਿਰੀ ਸੰਸਥਾਵਾਂ ਦੇ ਮੁਤਾਬਕ ਅਸੀਂ ਇਸ ਵਿੱਚ ਵੱਧ ਚੜ ਕੇ ਹਿੱਸਾ ਲਿਆ ਔਰ ਅਸੀਂ ਸ਼ੁਰੂ ਤੋਂ ਹੀ ਨਸ਼ੇ ਦੇ ਖਿਲਾਫ ਆ ਔਰ ਸਾਡੀ ਸਾਰੀ ਕੈਮਿਸਟ ਐਸੋਸੀਏਸ਼ਨ ਇਸ ਚੀਜ਼ ਦੀ ਗਵਾਹ ਹੈ ਹਮੇਸ਼ਾ ਗਵਾਹ ਰਹੀ ਆ ਵੀ ਅਸੀਂ ਨਸ਼ੇ ਤੋਂ ਹਮੇਸ਼ਾ ਹੀ ਖਿਲਾਫ ਰਹੇ ਆ ਜੇ ਉਪਰਾਲਾ ਆਪਣੇ ਸੀਰ ਬਾਬਾ ਸੇਵਾ ਦੇ ਸੇਵਾ ਸੇਟੀ ਵੱਲੋਂ ਉਪਰਾਲਾ ਕੀਤਾ ਗਿਆ ਸਮੂਹ ਸੰਗਤਾਂ ਨਾਲ ਸਾਈਕਲ ਰੈਲੀ ਦਾ ਇਹ ਬਹੁਤ ਵੱਡਾ ਉਪਰਾਲਾ ਇਹ ਇਹਨਾਂ ਦੇ ਨਾਲ ਸਾਰੀਆਂ ਸੰਗਤਾਂ ਨੂੰ ਬਹੁਤ ਵੱਡੀ ਸ਼ੇਦ ਮਿਲੂਗੀ ਜੋ ਬੱਚੇ ਨਸ਼ੇ ਦੇ ਵਿੱਚ ਗੱਜ ਹਨ ਉਹ ਨਸ਼ੇ ਤੋਂ ਦੂਰ ਜਾਣਗੇ ਤੇ ਉਹਨਾਂ ਨੂੰ ਸਾਈਕਲ ਸਾਡਾ ਸਾਰੀਆਂ ਸੁਸਾਇਟੀਆਂ ਵੱਲੋਂ ਇਹ ਅਪਰਾਲਾ ਵੀ ਸਾਰੇ ਬੱਚੇ ਕੋਈ ਗੁਰਦੁਆਰੇ ਸੇਵਾ ਕਰੇ ਕੋਈ ਮੰਦਰ ਵਿੱਚ ਜਾਵੇ ਕੋਈ ਸਵੇਰੇ ਗਰਾਊਂਡ ਵਿੱਚ ਜਾਵੇ ਇਹ ਅਪਰਾਲਾ ਕਰਨ ਆਪਣਾ ਸਵੇਰੇ ਉੱਠ ਕੇ ਸ਼ਾਮ ਦਾ ਸ਼ਾਮ ਨੂੰ ਆਪਣਾ ਕਰਨ ਜੋ ਨਸ਼ੇ ਦਾ ਟਾਈਮ ਹਾਊਸ ਤੋਂ ਪੁੰਜਣ ਇਹ ਸਾਰੀ ਸੁਸਾਇਟੀਆਂ ਵੱਲੋਂ ਸੰਗਤਾਂ ਵੱਲੋਂ ਉਹਦਾ ਅਪਰਾਲਾ ਇਸ ਤਰ੍ਹਾਂ ਚੱਲਦਾ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ